ਸੋ ਜੇ ਤੁਸੀਂ ਕਰਨਾ ਚਾਹੁੰਦੇ ਹੋ ਆਪਣਾ ਨਵਾਂ ਕੰਮ ਸ਼ੁਰੂ, ਜਾਂ ਤੁਸੀਂ ਹੋ ਰੀਸੇਲਰ ਤੇ ਜਾਂ ਤੁਹਾਡੇ ਘਰ ਹੈ ਵਿਆਹ ਸ਼ਾਦੀ ਦਾ ਫੰਕਸ਼ਨ, ਇਹ ਵੀਡੀਓ ਸਪੈਸ਼ਲ ਤੁਹਾਡੇ ਵਾਸਤੇ ਹੋਣ ਵਾਲੀ ਹੈ, ਕਿਉਂਕਿ Simran Textile's ਮੌੜ ਮੰਡੀ ਵਾਲੇ ਸਾਰੇ ਲੇਡੀ ਸੂਟ ਦੇ ਰਹੇ ਆ ਜੀ ਫੈਕਟਰੀ ਰੇਟਾਂ ਤੇ।
ਜਿਵੇਂ ਇੱਕ ਆਹ ਦੇਖੋ ਜੀ, ਆਹ ਕਾਟਨ ਦੇ ਸੂਟ ਹੈ, ਵੱਡੇ ਬਣੇ ਦੇ ਸੂਟ ਹੈਗੇ।
ਬਿਲਕੁਲ ਜੀ,
ਸਾਰੇ ਬਾਜ਼ਾਰ ਦੇ ਵਿੱਚ ਕੱਪੜਾ ਪਿਆ ਇਹਦਾ, ਵਿਕਦਾ ਦੇਖੋ ਜੀ 350 400 ਰੁਪਏ ਦਾ ਇਹ ਰੇਂਜ ਸੂਟ ਵਿਕਦਾ। ਬਾਈ ਜੀ ਜਿਹੜਾ ਆਹ ਰੇਟ ਆਪਾਂ ਦਵਾਂਗੇ ਸਿਰਫ 180 ਰੁਪਏ ਦਾ, ਕੋਈ ਮੀਟਰ ਨਹੀਂ, 180 ਦਾ ਪੂਰਾ ਸੂਟ ਦਵਾਂਗੇ।
ਬਿਲਕੁਲ ਜੀ।
ਇਹਦੇ ਵਿੱਚ ਰੰਗ ਡਿਜ਼ਾਈਨ ਵੀ ਬਹੁਤ ਸੋਹਣੇ, ਪ੍ਰਿੰਟਿੰਗ ਦੇਖੋ ਪੂਰੀ ਸਿਰੇ ਦੀ ਪ੍ਰਿੰਟਿੰਗ ਹੈ।
ਅੱਛਾ, ਇਹ ਸਾਰੇ ਐ ਸਮਰ ਵਾਲੇ ਕਲਰ ਆ ਗਏ ਨਾ ਭਾਜੀ?
ਹਾਂਜੀ, ਜੇ ਦੇਖੋ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਅਗਲਾ 250 ਦਾ ਵੇਚੇ, 300 ਦਾ ਵੇਚੇ, ਮੈਂ ਬਾਜ਼ਾਰ ਦੇ ਵਿੱਚ ਇਦੂ ਘੱਟ ਕੋਈ ਨਹੀਂ ਦਊਗਾ।
ਹੂੰ ਹੂੰ
ਇੱਕ ਇਸ ਤੋਂ ਬਾਅਦ ਜੀ ਆ ਮੈਚਿੰਗ ਸੂਟ ਆਉਂਦੇ ਕੱਲੇ ਜੀ, ਇਹ ਵਾਲੇ ਮਤਲਬ ਜੋੜੇ ਦੀ ਕੱਟ ਚ ਆਊਗਾ। ਆਹ ਦੇਖੋ ਪ੍ਰਿੰਟਡ ਸ਼ਰਟ ਆਊਗੀ, ਪਲੇਨ ਬਾਟਮ ਆਊਗੀ, ਠੀਕ ਹੈ ਜੀ।
ਪਲੇਨ ਬੋਟਮ ਆ ਗਈ ਜੀ।
ਇਹ ਵੀ ਲੋਕ ਜਿਵੇਂ 300-300 350-300 ਰੇਂਜ ਚ ਵੇਚਦੇ। ਇਹ 'ਚ ਡਿਜ਼ਾਈਨ ਕਈ ਮਿਲ ਜਾਣਗੇ, 12-15 ਡਿਜ਼ਾਈਨ ਮਿਲ ਜਾਣਗੇ ਸਭ।
12-15 ਡਿਜ਼ਾਈਨ ਆਣਗੇ ਜੀ।
ਹਾਂਜੀ, ਸਭ ਦੇ ਵਿੱਚ ਚਾਰ ਚਾਰ ਰੰਗ ਆਣਗੇ। ਇਹ ਸੂਟ ਬਾਈ ਜੀ 300 350 ਦਾ ਵਿਕਦਾ, ਪਰ ਆਪਾਂ 350 ਰੁਪਏ ਦੋ ਦੇ ਦਿਆਂਗੇ।
ਹਾਂ ਹਾਂ।
ਇਹਦੇ ਵਿੱਚ ਬਾਈ ਜੀ ਡਿਜ਼ਾਈਨ ਕਈ ਆ ਜਾਣਗੇ, ਜਿਵੇਂ ਆਹ ਦੇਖੋ ਸਾਰੇ ਡਿਜ਼ਾਈਨ ਇਹਦੇ ਵਿੱਚ ਹੀ ਨੇ।
ਅੱਛਾ, ਕਿਸੇ 'ਚ ਵੱਡੀ ਬੂਟੀ ਆ ਗਈ, ਕੋਈ ਹੋਰ ਪ੍ਰਿੰਟ ਆ ਗਿਆ, ਸਾਰੀਆਂ ਆਣਗੀਆਂ ਨਾ ਜੀ?
ਹਾਂਜੀ, ਸਾਰੇ ਆ ਜਾਣਗੇ। ਆਹ ਦੇਖੋ ਪ੍ਰਿੰਟ ਬਹੁਤ ਸੋਹਣੇ ਹੈਗੇ।
ਬਿਲਕੁਲ ਜੀ।
ਤੇ ਰੇਟ ਬਾਈ ਜੀ ਸਾਰਾ 350 ਰੁਪਏ ਦਾ ਜੋੜਾ, 175 ਰੁਪਏ ਦਾ ਸੂਟ ਪਿਆ ਜੀ ਸਾਰਾ। ਇਹ ਜੋ ਵੀ ਲਿਜਾਊਗਾ ਦੇਖੋ 250 300 ਆਰਾਮ ਨਾਲ ਸੂਟ ਵੇਚ ਸਕਦਾ ਹੈ।
ਜੀ ਜੀ। ਹਾਂ ਹਾਂ।
ਘਰੇ ਦੇਖੋ ਥੋੜੇ ਪੈਸੇ ਨਾਲ ਵਧੀਆ ਕੰਮ ਤੋਰ ਸਕਦੇ ਹੋ ਤੁਸੀਂ।
ਮਤਲਬ ਥੋੜ੍ਹੇ ਜਿਹੇ ਪੈਸੇ ਲਾ ਕੇ ਸੁਨਹਿਰੀ ਮੌਕਾ ਵੀ ਆਪਣਾ ਕੰਮ ਵੀ ਸ਼ੁਰੂ ਕਰ ਲਓ ਤੇ ਪੈਸੇ ਵੀ ਵਧੀਆ ਬਚਾ ਲਓ।
ਹਾਂਜੀ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ ਪਿਓਰ ਕੈਮਰਿਕ ਕਾਟਨ ਦਾ। ਆਹ ਕੈਮਰਿਕ ਕਾਟਨ ਦਾ ਸੂਟ ਹੈ, 100% ਪਿਓਰ ਕੈਮਰਿਕ ਕਾਟਨ ਹੋਊਗੀ, ਇੱਕ ਧਾਗਾ ਵੀ ਇਹਦੇ ਵਿੱਚ ਰੇਸ਼ਮੀ ਨਹੀਂ।
ਜੀ ਜੀ।
ਇਹ 'ਚ ਬਾਈ ਜੀ ਪ੍ਰਿੰਟ ਵੀ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ।
ਮੈਂ ਉਹੀ ਦੇਖਦਾ, ਮੈਂ ਖਿੜਵੇਂ ਪ੍ਰਿੰਟ ਆ ਗਏ ਨਾ ਸਾਰੇ ਭਾਜੀ ਇਹਦੇ।
ਆਹ ਦੇਖੋ ਜੀ ਸਾਰੇ ਇਹਦੇ ਖਿੜਵੇਂ ਪ੍ਰਿੰਟ ਹੈ ਜੀ। ਆਹ ਦੇਖੋ ਜੀ, ਆਹ ਪ੍ਰਿੰਟ ਦੇਖੋ, ਆਹ ਪ੍ਰਿੰਟ ਦੇਖੋ ਬਾਈ ਜੀ, ਕਾਫੀ ਪ੍ਰਿੰਟ ਮਿਲ ਜਾਣਗੇ।
ਜੀ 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 ਜੀ।
ਬਾਈ ਜੀ ਵਿਕਦਾ 400 ਰੁਪਏ ਦਾ ਸੂਟ ਹੈ, ਬਥੇਰੇ ਵੀਡੀਓ ਪਾਉਂਦੇ ਆ, ਜਿਹੜਾ ਰੇਟ ਦਵਾਂਗੇ ਉਹ ਰੇਟ ਨਹੀਂ ਮਿਲੂਗਾ।
ਅੱਛਾ, ਜੋ ਆਪਾਂ ਦੇਣਾ ਉਹ ਰੇਟ ਮਿਲਣਾ ਨਹੀਂ ਕਿਤੋਂ ਨਾ ਜੀ।
ਹਾਂਜੀ, ਇਹ ਬਾਈ ਜੀ ਪੂਰਾ ਸੂਟ 250 ਰੁਪਏ ਦਾ ਲੱਗੂਗਾ। ਇਸ ਤੋਂ ਬਾਅਦ ਜੀ ਆਹ ਦੇਖੋ, ਆਹ ਕਾਟਨ ਦੇ ਸੂਟ ਹੈ, ਇਹ ਸਾਰੇ ਡਿਜ਼ਾਈਨ ਇਹਦੇ ਵਿੱਚ ਹੈ ਜੀ।
ਜੀ ਜੀ
ਰੰਗ ਬਾਈ ਜੀ ਇਹਨਾਂ 'ਚ ਚਾਰ ਚਾਰ ਮਿਲਣਗੇ।
ਜੀ ਜੀ ਜੀ।
ਡਿਜ਼ਾਈਨ ਦੇਖੋ ਇਸ ਤੋਂ ਵੀ ਬਾਹਲੇ ਪਏ ਹੈਗੇ।
ਹਾਂ ਹਾਂ ਹਾਂ।
ਆਹ ਦੇਖੋ ਸਾਰੇ ਡਿਜ਼ਾਈਨ ਪੂਰੇ ਸਿਲੈਕਟਡ ਡਿਜ਼ਾਈਨ ਹੈ, ਨਾਲ ਵੱਡੇ ਦੁਪੱਟੇ ਆਣਗੇ ਕਾਟਨ ਦੇ।
ਬਿਲਕੁਲ ਜੀ। ਜੀ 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 ਜੀ।
ਇੱਕ ਦੁਪੱਟਾ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਣਾ। ਸੂਟ ਬਾਈ ਜੀ ਵਿਕਦਾ ਜਿਵੇਂ ਕਿ 400 ਦਾ, 450 ਰੁਪਏ ਦਾ।
ਬਿਲਕੁਲ ਜੀ, ਕਾਟਨ ਦੁਪੱਟੇ ਨਾਲ ਇੰਨੇ ਦਾ ਵਿਕਦਾ ਹੈ ਜੀ।
ਹਾਂਜੀ, ਆਹ ਦੇਖੋ ਜੀ ਦੁਪੱਟਾ ਦੇਖੋ, 100% ਕਾਟਨ ਹੈ, ਕੋਈ ਮਿਕਸ ਨਹੀਂ ਹੈ ਮਾਲੇ 'ਚ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਇਹ ਬਾਈ ਜੀ ਪੂਰੇ 300 ਰੁਪਏ ਰੇਂਜ 'ਚ ਪਊਗਾ।
ਤੇ ਇਹ ਬਾਈ ਜੀ ਸਿੰਗਲ ਵੀ ਲੈ ਸਕਦੇ ਆ ਜੀ?
ਹਾਂਜੀ ਬਾਈ ਜੀ, ਇਹ ਸਿੰਗਲ ਵੀ ਲੈ ਸਕਦੇ ਹੋ, ਇਹ
ਤੇ ਮਤਲਬ ਜੇ ਕਿਸੇ ਨੇ ਮਤਲਬ ਕਲਰ 4-5 ਇਕੱਠੇ ਕਰਕੇ ਦੁਕਾਨਦਾਰ ਨੇ ਲੈਣੇ ਹੋਣ ਅੱਡ ਅੱਡ, ਉਹ ਆਪਣੇ 5-7 ਸੂਟ ਇਕੱਠੇ ਲੈ ਸਕਦਾ, ਕਲਰ ਅੱਡ ਅੱਡ ਮਿਲ ਜਾਣਗੇ ਨਾ ਜੀ?
ਦੇ ਦਿਆਂਗੇ ਜੋ ਮਰਜ਼ੀ ਹੈ ਜੀ।
ਹਾਂ ਹਾਂ।
ਜੇ ਦੇਖੋ ਆਹ ਡਿਜ਼ਾਈਨ ਦੇ ਵਿੱਚ ਚਾਰ ਚਾਹੀਦੇ ਆ ਉਹਨੂੰ ਤਾਂ ਵੀ ਮਿਲ ਜਾਣਗੇ।
ਅੱਛਾ, ਉਹ ਵੀ ਇਕੱਠੇ ਮਿਲ ਜਾਣਗੇ ਤੇ ਮਿਕਸ ਕਰਕੇ ਜੇ 8 ਸਾਰੇ ਅਲੱਗ-ਅਲੱਗ ਚਾਹੀਦੇ ਉਹ ਵੀ ਮਿਲ ਜਾਣਗੇ।
ਹਾਂਜੀ, ਉਹ ਵੀ ਮਿਲ ਜਾਣਗੇ। ਇਸ ਤੋਂ ਬਾਅਦ ਬਾਈ ਜੀ ਆਹ ਦੇਖੋ ਡਿਜੀਟਲ ਪ੍ਰਿੰਟ ਦਾ ਸੂਟ ਹੈ, ਮੈਚਿੰਗ ਸੂਟ ਆਊਗਾ, ਨਾਲ ਪਲੇਨ ਦੁਪੱਟਾ ਆਊਗਾ। ਆਹ ਦੇਖੋ ਜੀ ਡਿਜੀਟਲ ਪ੍ਰਿੰਟ ਹੈ।
ਇਹ ਸਾਰਾ ਡਿਜੀਟਲ ਪ੍ਰਿੰਟ ਆ ਗਿਆ, ਨਾਲ ਚ ਵਰਕ ਵੀ ਹੈਗਾ ਨਾ ਭਾਜੀ?
ਹਾਂਜੀ ਬਾਈ ਜੀ, ਡਾਇਮੰਡ ਲੱਗੇ ਵਿੱਚ ਇਹਦੇ, ਨਾਲ ਪਲੇਨ ਦੁਪੱਟਾ ਆ ਜਾਊਗਾ, ਰੰਗ ਆਣਗੇ ਇਹਦੇ ਵਿੱਚ ਪੰਜ।
ਜੀ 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 ਜੀ।
ਇਹ ਬਾਈ ਜੀ ਸੂਟ ਜਿਵੇਂ ਨਾ 500 550 ਦਾ ਵਿਕਦਾ, ਇਹ 350 ਰੁਪਏ ਰੇਂਜ 'ਚ ਪਊਗਾ।
ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਆਹ ਚੀਜ਼ ਦੇਖੋ, ਪਿਓਰ ਕੈਮਰਿਕ ਦਾ ਸੂਟ ਹੈ, ਇਹ ਆਊਗਾ ਬਲੈਕ ਸੋਲੋ। ਇਹਦੇ ਵਿੱਚ ਪੀਸ ਚਾਰ ਆਣਗੇ, ਡਿਜ਼ਾਈਨ ਸਭ ਦੇ ਅਲੱਗ-ਅਲੱਗ ਆਣਗੇ, ਪਰ ਰੰਗ ਆਊਗਾ ਕਾਲਾ ਹੀ।
ਹਾਂ ਹਾਂ।
ਬਲੈਕ ਹੀ ਆਏਗਾ ਨਾ ਜੀ।
ਆਰੀ ਦੀ ਕਢਾਈ ਹੋਈ ਹੈ ਵਿੱਚ। ਬਾਈ ਜੀ ਸੂਟ 6-6 7-700 ਰੇਂਜ 'ਚ ਵਿਕਦਾ, ਇਹ ਪੂਰੇ 400 ਰੁਪਏ ਰੇਂਜ 'ਚ ਹੀ ਪਊਗਾ ਜੀ।
ਜੀ ਜੀ ਜੀ।
ਇਹ 'ਚ ਬਾਈ ਜੀ ਆਹ ਦੇਖੋ ਜਿਵੇਂ ਨਾ ਡਿਜ਼ਾਈਨ ਇਹਨਾਂ ਦੇ ਅਲੱਗ-ਅਲੱਗ ਹੈਗੇ।
ਹਾਂ ਹਾਂ, ਓਕੇ, ਕਲਰ ਬਲੈਕ ਆਣਾ, ਡਿਜ਼ਾਈਨ ਸਾਰੇ ਅਲੱਗ-ਅਲੱਗ ਆਣਗੇ।
ਹਾਂਜੀ ਹਾਂਜੀ ਬਾਈ ਜੀ, ਤੇ ਰੇਟ 400 ਹੀ ਹੈ।
ਜੀ ਜੀ।
ਇਹਦੇ ਵਿੱਚ ਜੇ ਆਪਾਂ ਕਲਰਫੁੱਲ ਵੀ ਲੈਣਾ ਹੋਵੇ, ਇੱਕ ਇਹ ਚਾਰ ਡਿਜ਼ਾਈਨ ਆਇਆ ਹੈਗਾ।
ਹਾਂਜੀ। ਅੱਛਾ, ਇਹ 'ਚ ਵੀ ਆਰੀ ਦਾ ਵਰਕ ਆ ਜਾਏਗਾ ਨਾ ਜੀ?
ਹਾਂਜੀ ਹਾਂਜੀ ਬਾਈ ਜੀ, ਆਹ ਦੇਖੋ ਇਹ ਡਿਜ਼ਾਈਨ ਇਦੋਂ ਵੀ ਪਿਆਰਾ ਹੈਗਾ, ਪਿਓਰ ਕੈਮਰਿਕ ਹੋਊਗੀ।
ਜੀ ਜੀ ਜੀ।
ਆਹ ਦੇਖੋ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ ਜੀ।
ਓਹ ਕਿਆ ਬਾਤ ਹੈ ਜੀ। ਬਿਲਕੁਲ ਜੀ।
ਬਾਈ ਜੀ ਇਹਦਾ ਰੇਟ ਵੀ ਸਿਰਫ 400 ਰੁਪਏ ਹੀ ਆਊਗਾ। ਤੇ ਇਹਦੇ ਵਿੱਚ ਚਾਰੇ ਰੰਗ ਅਲੱਗ-ਅਲੱਗ ਮਿਲ ਜਾਣਗੇ। ਸ਼ਰਟ ਗ੍ਰੇ 'ਚ ਹੀ ਆਊ ਜੀ, ਬਾਟਮ ਜਿਵੇਂ ਆ ਪਰਪਲ ਆ ਗਈ, ਕਾਪਰ ਆ ਗਈ ਤੇ ਆ ਗਿਆ ਜਾਮਨੀ ਕਲਰ ਆ ਗਿਆ ਜੀ।
ਓਕੇ। ਹਾਂ ਹਾਂ ਹਾਂ। ਬਿਲਕੁਲ। ਜੀ ਜੀ। ਸਾਰੇ ਖਿੜਵੇਂ ਰੰਗ ਆ ਗਏ ਨਾ ਜੀ।
ਹਾਂਜੀ ਬਾਈ ਜੀ, ਇਸ ਤੋਂ ਬਾਅਦ ਨਾ ਆਹ ਦੇਖੋ ਜਿਵੇਂ ਹੁਣ ਕੈਮਰਿਕ ਦਾ ਸੂਟ ਆ ਗਿਆ ਜੀ।
ਜੀ ਜੀ।
ਇਹ ਨਾ ਕੈਮਰਿਕ ਕਾਟਨ ਦਾ ਹੀ ਦੁਪੱਟਾ ਹੈ, ਪ੍ਰਿੰਟਿੰਗ ਵੀ ਸੋਹਣੀ ਹੈ
ਪ੍ਰਿੰਟਿੰਗ ਬਹੁਤ ਸੋਹਣੀ ਆ ਗਈ, ਉਹੀ ਮੈਂ ਕਹਿਣ ਲੱਗਾ ਸੀਗਾ ਨਾ ਜੀ।
ਤੇ ਨਾਲ ਬਾਈ ਜੀ ਇਹਦੇ ਨਾਲ ਕਾਟਨ ਦਾ ਹੀ ਦੁਪੱਟਾ ਆ ਗਿਆ।
ਜੀ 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 ਜੀ।
ਆਹ ਦੇਖੋ ਬਾਰਡਰ ਵਾਲਾ ਦੁਪੱਟਾ।
ਅੱਛਾ, ਦੁਪੱਟੇ ਸਾਰੇ ਆ ਖੁੱਲੇ ਡੁੱਲੇ ਆ, ਕੋਈ ਛੋਟਾ ਨਿੱਕੇ ਨਿੱਕੇ ਚੁੰਨੀਆਂ ਨਹੀਂ ਹੈਗੀਆਂ ਨਾ ਜੀ?
ਨਹੀਂ ਨਹੀਂ, 2.5-2.5 ਮੀਟਰ ਦੇ ਦੁਪੱਟੇ ਬਾਈ ਜੀ, ਦੁਪੱਟਾ ਵੀ ਪੂਰਾ ਖੁੱਲ੍ਹਾ ਹੈਗਾ।
ਬਿਲਕੁਲ ਜੀ ਬਿਲਕੁਲ। ਜੀ ਜੀ ਜੀ।
ਰੰਗ ਆਉਣਗੇ ਇਹਦੇ ਵਿੱਚ ਚਾਰ ਜੀ, ਬ੍ਰਾਈਟ ਕਲਰ ਆਉਣਗੇ ਵਧੀਆ।
ਜੀ ਜੀ। ਅੱਛਾ, ਸਾਰੇ ਇਹਦੇ ਬ੍ਰਾਈਟ ਕਲਰ ਆਏਗੇ ਨਾ ਜੀ?
ਹਾਂਜੀ ਬਾਈ ਜੀ, ਇਹ ਸੂਟ ਜਿਵੇਂ ਨਾ 700 750 ਰੁਪਏ ਰੇਂਜ 'ਚ ਸੂਟ ਵਿਕਦਾ, ਇਹਦਾ ਰੇਟ ਆ ਇਹਨੇ ਸਿਰਫ 480 ਰੁਪਏ।
ਜੀ ਜੀ। ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ ਕੰਪਨੀ ਦਾ ਮਾਲ ਹੈ ਜੀ, ਪ੍ਰਗਤੀ ਕੰਪਨੀ ਦਾ, ਫੈਬਰਿਕ ਵਗੈਰਾ ਬਹੁਤ ਵਧੀਆ, ਪਿਓਰ ਦਾ ਦੁਪੱਟਾ।
ਜੀ ਜੀ। ਬਿਲਕੁਲ ਜੀ। ਇਹ ਵੀ ਬਲੈਕ ਦੇ ਵਿੱਚ ਆ ਗਿਆ ਨਾ ਜੀ?
ਹਾਂਜੀ, ਇਹ 'ਚ ਬਾਈ ਜੀ ਰੰਗ ਆ ਜਾਣਗੇ ਤਿੰਨ।
ਇਸ ਰੰਗ ਤਿੰਨ ਆ ਜਾਣਗੇ ਜੀ।
ਹਾਂਜੀ, ਇਹ ਡਿਜੀਟਲ ਪ੍ਰਿੰਟ ਹੈ ਜੀ, ਪਿਓਰ ਦੇ ਦੁਪੱਟੇ ਨਾਲ,
ਹਾਂ ਹਾਂ ਹਾਂ। ਬਿਲਕੁਲ ਜੀ। ਉਹ ਕਿਆ ਬਾਤ ਹੈ ਜੀ।
ਫੁੱਲ ਪਿਓਰ ਦਾ ਦੁਪੱਟਾ, ਕੱਪੜਾ ਬੜਾ ਫਾਈਨ ਹੈ ਜੀ, ਕਲਰ ਵੀ ਬਹੁਤ ਸੋਹਣੇ ਹੈ ਇਹਦੇ।
ਜੀ ਜੀ ਜੀ। ਹਾਂ ਹਾਂ। ਅੱਛਾ, ਇਹ ਭਾਜੀ ਉਹ ਵਾਲੇ ਸੂਟ ਆ ਗਏ ਨਾ ਜਿਹੜੇ ਲੋਕੀ ਇੰਸਟਾਗ੍ਰਾਮ ਵਗੈਰਾ 'ਤੇ ਫੋਟੋਆਂ ਪਾ ਕੇ ਹਜ਼ਾਰ ਹਜ਼ਾਰ ਰੁਪਏ, 1500-1500 ਦੇ ਵੀ ਵੇਚ ਲੈਂਦੇ ਆ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹ 'ਚ ਬਾਈ ਜੀ ਡਿਜ਼ਾਈਨ ਕਈ ਹੈ, ਜਿਵੇਂ ਇੱਕ ਆਹ ਦੇਖੋ ਆਹ ਡਿਜ਼ਾਈਨ ਅਲੱਗ ਹੈ, ਪਿਓਰ ਦੁਪੱਟਾ ਨਾਲ ਹੋਊਗਾ, ਪ੍ਰਗਤੀ ਕੰਪਨੀ ਦਾ ਮਾਲ ਹੋਊਗਾ, ਕੋਈ ਦੇਸੀ ਨਹੀਂ ਹੈਗਾ।
ਜੀ ਜੀ। ਜੀ ਜੀ। ਬਿਲਕੁਲ ਜੀ। ਹਾਂ ਹਾਂ ਹਾਂ। ਦੇਸੀ ਨਹੀਂ ਹੈਗਾ ਜੀ।
ਇਹ ਬਾਈ ਜੀ ਜਿਵੇਂ 750 800 ਰੁਪਏ ਵਾਲਾ ਪੀਸ ਹੈ, ਇਹ 480 ਰੁਪਏ ਦੀ ਰੇਂਜ 'ਚ ਪਊਗਾ, 480 ਰੁਪਏ ਦਾ ਜੀ।
ਬਿਲਕੁਲ ਜੀ। ਇਹ ਵੀ 480 ਰੁਪਏ 'ਚ ਦੇ ਦੇਣਾ ਜੀ। ਤੇ ਭਾਈ ਜਿੱਦਾਂ ਮਤਲਬ ਕਿ ਯਾਰ ਇਹ ਡਿਜ਼ਾਈਨ ਵਗੈਰਾ ਮਿਲਦੇ ਰਹਿਣਗੇ ਨਾ, ਮਤਲਬ ਕੰਟੀਨਿਊ ਰਹਿਣਗੇ ਸਾਰੇ ਜੀ?
ਬਾਈ ਜੀ ਦੇਖੋ ਹੁਣ ਅਸੀਂ ਆਏ ਹਫਤੇ ਵੀਡੀਓ ਪਾਉਂਦੇ ਹਾਂ, ਜਿਹੜੇ ਆਹ ਡਿਜ਼ਾਈਨ ਤੁਹਾਨੂੰ ਦਿਖਾਏ ਆ ਇਹ ਤੁਹਾਨੂੰ 3-4 ਦਿਨ 5 ਦਿਨ ਤੱਕ ਤਾਂ ਦੇਖੋ ਸੇਮ ਮਿਲਣਗੇ।
ਬਿਲਕੁਲ ਜੀ।
ਇਹ ਤੋਂ ਬਾਅਦ ਨਵੀਂ ਵੀਡੀਓ ਬਣੂਗੀ, ਨਵੇਂ ਡਿਜ਼ਾਈਨ ਹੋ ਜਾਣਗੇ, ਨਵਾਂ ਆਉਂਦਾ ਰਹਿੰਦਾ ਜੀ।
ਹਾਂ ਹਾਂ ਹਾਂ। ਨਵੇਂ ਮਾਲ ਆਉਂਦਾ ਰਹਿੰਦਾ, ਚੱਲਦੇ ਰਹਿੰਦੇ ਨਾ ਜੀ। ਜੀ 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 ਜੀ।
ਇਹ 4-5 ਦਿਨ ਤੱਕ ਦੇਖੋ ਆਹ ਸਾਰਾ ਮਾਲ ਮਿਲ ਜੂਗਾ ਜਿਹੜਾ ਵੀ ਦਿਖਾਉਂਦੇ ਪਏ ਆ।
ਬਿਲਕੁਲ ਜੀ।
ਇਸ ਤੋਂ ਬਾਅਦ ਨਾ ਆਹ ਦੇਖੋ ਜਿਵੇਂ ਆਲ ਓਵਰ ਸੂਟ ਹੈ ਸ਼ੰਕਰ ਕੰਪਨੀ ਦਾ, ਤੇ ਨਾਲ ਇਹਦੇ ਨਾਲ ਕਾਟਨ ਦਾ ਦੁਪੱਟਾ ਹੈ, ਦੁਪੱਟਾ ਵੀ ਡਿਜੀਟਲ ਪ੍ਰਿੰਟ ਹੈ, ਕਾਟਨ ਮਸਲੀਨ ਦਾ ਦੁਪੱਟਾ ਹੈਗਾ।
ਜੀ ਜੀ। ਬਿਲਕੁਲ ਜੀ। ਬਿਲਕੁਲ ਜੀ। ਡਿਜੀਟਲ ਪ੍ਰਿੰਟ ਲਾ ਗਿਆ। ਬਿਲਕੁਲ ਜੀ।
ਰੰਗ ਆਉਣਗੇ ਬਾਈ ਜੀ ਇਹਦੇ ਵਿੱਚ ਚਾਰ, ਰੇਟ ਰਹਿਣ ਵਾਲਾ ਜੀ ਇਹਦਾ ਸਿਰਫ 500 ਰੁਪਏ ਜੀ।
ਹਾਂ ਹਾਂ। ਇਹ ਸਿਰਫ 500 ਰੁਪਏ ਰੇਂਜ 'ਚ ਆ ਜਾਣਗੇ ਜੀ।
ਆਹ ਦੇਖੋ ਜੀ ਸ਼ੰਕਰ ਬ੍ਰਾਂਡ ਦਾ ਮਾਲ ਹੈਗਾ, 800-900 ਰੁਪਏ ਰੇਂਜ ਸੂਟ ਵਿਕਦਾ।
ਹਾਂ ਹਾਂ। ਅੱਛਾ, ਕੁਆਲਿਟੀਆਂ ਜ਼ਬਰਦਸਤੀ ਰੱਖਣੀ ਹੈ ਨਾ ਭਾਜੀ ਆਪਾਂ ਜੀ, ਰੇਟ ਘਟਾਣੇ ਆ, ਕੁਆਲਿਟੀ ਨਹੀਂ ਘਟਾਣੀ।
ਹਾਂਜੀ ਬਾਈ ਜੀ, ਨਹੀਂ ਨਹੀਂ, ਸਾਰਾ ਬ੍ਰਾਂਡਡ ਮਾਲ ਹੈ ਜੀ, ਕੋਈ ਦੇਸੀ ਨਹੀਂ ਹੈਗਾ।
ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ ਜਿਵੇਂ ਹੁਣ ਆਲ ਓਵਰ ਸੂਟ ਹੈ AK company ਦਾ, ਪ੍ਰਿੰਟਿੰਗ ਦੇਖੋ, ਨਾਲ ਆ ਦੇਖੋ, ਕੱਲੀ ਕਹਿਣ ਦੀ ਗੱਲ ਨਹੀਂ।
ਜੀ ਜੀ। ਓਕੇ। ਬਿਲਕੁਲ ਜੀ। ਇਹ ਮਤਲਬ ਕੰਪਨੀ ਦਾ ਮਾਲ ਹੈ, ਮਿੱਲਾਂ ਦਾ ਮਾਲ ਹੈ, ਤੇ ਮੋਹਰਾਂ ਵੀ ਲੱਗੀਆਂ ਨਾ ਜੀ।
ਹਾਂਜੀ ਹਾਂਜੀ, ਨਾਲ ਇਹਦੇ ਨਾਲ ਦੁਪੱਟਾ ਆ ਗਿਆ ਜੀ।
ਜੀ ਜੀ ਜੀ।
ਰੰਗ ਆਉਣਗੇ ਇਹਦੇ ਵਿੱਚ ਦੇਖੋ ਕਾਫੀ ਆ ਜਾਣਗੇ, 7-8 ਰੰਗ ਆ ਜਾਣਗੇ।
ਸੱਤ ਰੰਗ, ਅੱਠ ਰੰਗ ਆ ਜਾਣਗੇ ਜੀ।
ਹਾਂਜੀ, ਇਹ ਰੇਟ ਬਾਈ ਜੀ ਸਿਰਫ 500 ਰੁਪਏ ਰੇਂਜ 'ਚ ਮਿਲਦਾ। ਇਸ ਤੋਂ ਬਾਅਦ ਬਾਈ ਜੀ ਆਹ ਦੇਖੋ ਜਿਵੇਂ ਕਢਾਈ ਵਾਲਾ ਸੂਟ ਵੀ ਆਇਆ, ਬੁਟੀਕ ਦੀਆਂ ਕਢਾਈਆਂ, ਮਸਲੀਨ ਦਾ ਸੂਟ ਹੈ, ਆਲ ਓਵਰ ਸੂਟ ਹੈ।
ਬਿਲਕੁਲ ਜੀ। ਹਾਂ ਹਾਂ। ਬਿਲਕੁਲ ਜੀ। ਇਹ ਜਿਹਨੂੰ ਆਪਾਂ ਕਹਿੰਦੇ ਸਫਿਸਟੀਕੇਟਡ ਵਰਕ ਆ ਗਿਆ ਨਾ ਜੀ ਪੂਰਾ।
ਹਾਂਜੀ, ਆਹ ਆਊਗਾ ਨਾਲ ਜੀ ਬਾਜੂ ਵਰਕ, ਪੌਂਚੇ ਕਰ ਲਓ ਚਾਹੇ ਬਾਜੂ ਕਰ ਲਓ, ਨਾਲ ਇਹਦੇ ਨਾਲ ਮਸਲੀਨ ਦਾ ਹੀ ਦੁਪੱਟਾ ਆਊਗਾ।
ਬਿਲਕੁਲ ਜੀ। ਹਾਂਜੀ ਹਾਂਜੀ। ਅੱਛਾ, ਦੁਪੱਟਾ ਕੱਟ ਵਰਕ ਵਾਲਾ ਆ ਗਿਆ ਨਾ।
ਹਾਂਜੀ ਹਾਂਜੀ ਬਾਈ ਜੀ, ਪੂਰਾ ਹੈਵੀ ਦੁਪੱਟਾ ਆਊਗਾ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ,
ਓਹ ਕੀ ਬਾਤ ਹੈ ਜੀ।
ਇਹ ਬਾਈ ਜੀ ਜਿਵੇਂ ਸੂਟ ਵਿਕਦਾ ਹੈਗਾ 800-800 900-900 ਰੁਪਏ ਰੇਂਜ 'ਚ ਵਿਕਦਾ, ਇਹ 500 ਰੁਪਏ ਰੇਂਜ 'ਚ ਪਊਗਾ।
ਜੀ ਜੀ ਜੀ। ਇਹ ਮਤਲਬ ਜਿੰਨੇ ਦਾ ਉੱਤੇ ਵਰਕ ਹੈ, ਉਸ ਪ੍ਰਾਈਸ ਦੇ ਵਿੱਚ ਆਪਾਂ ਪੂਰਾ ਸੂਟ ਵਿਦ ਵਰਕ ਦੇ ਦੇਣਾ ਜੀ ਤਾਂ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਰੰਗ ਦੇਖੋ ਇਹਦੇ, ਚਾਰ ਰੰਗ ਆਣਗੇ, ਚਾਰੇ ਰੰਗ ਹੀ ਆਈਸਕ੍ਰੀਮ ਚਾਰਟ ਆਊਗਾ ਜੀ।
ਜੀ ਜੀ ਜੀ। ਜੀ ਜੀ। ਇਹ ਸਾਰਾ ਆਈਸਕ੍ਰੀਮ ਚਾਰਟ ਆ ਗਿਆ ਨਾ ਭਾਜੀ?
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਆਲ ਓਵਰ ਸੂਟ ਹੈ, ਡਿਜੀਟਲ ਪ੍ਰਿੰਟ ਦਾ ਸੂਟ ਹੈ।
ਹਾਂ ਹਾਂ।
ਇਹਨਾਂ ਦੁਪੱਟਾ ਬੜਾ ਸ਼ਾਨਦਾਰ ਲੱਗਿਆ ਜੀ।
ਜੀ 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 ਜੀ।
ਆਹ ਦੇਖੋ, ਮਸਲੀਨ ਦਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਬਣੀ ਹੈ।
ਬਿਲਕੁਲ ਜੀ। ਉਹ ਵਾਹ ਜੀ ਵਾਹ, ਕੀ ਬਾਤ ਹੈ ਜੀ।
ਇਹ ਬਾਈ ਜੀ ਫੋਟੋ ਵਾਲੇ ਪੀਸ ਹੋਣਗੇ, ਜਿਵੇਂ ਫੋਟੋ ਦੇ ਵਿੱਚ ਦੇਖੋ ਆਹ ਡਿਜ਼ਾਈਨ ਬਣਿਆ, ਸੇਮ ਪੀਸ ਬਣੂਗਾ।
ਜੀ ਜੀ ਜੀ। ਸੇਮ ਉੱਦਾਂ ਹੀ ਬਣੇਗਾ ਨਾ ਜੀ? ਬਿਲਕੁਲ ਜੀ।
ਆਹ ਦੇਖੋ ਜੀ, ਆਹ ਦੇਖੋ ਜਿੰਨੇ ਇਹਦੇ ਪੀਸ ਆਣਗੇ ਸਭ ਅਲੱਗ-ਅਲੱਗ ਆਣਗੇ, ਫੋਟੋ ਵਾਲੇ ਡਿਜ਼ਾਈਨ ਆਉਣਗੇ ਸਾਰੇ।
ਬਿਲਕੁਲ ਜੀ। ਸਾਰੇ ਫੋਟੋਆਂ ਵਾਲੇ ਡਿਜ਼ਾਈਨ ਹੀ ਆਉਣਗੇ ਨਾ ਜੀ?
ਆਹ ਦੇਖੋ ਜੀ, ਜਿਵੇਂ ਆਹ ਫੋਟੋ ਚੈੱਕ ਕਰੋ, ਸੇਮ ਡਿਜ਼ਾਈਨ ਬਣੂਗਾ,
ਜੀ ਜੀ। ਹਾਂ ਹਾਂ। ਅੱਛਾ, ਜੋ ਫੋਟੋ ਦੇ ਡਿਜ਼ਾਈਨ ਹੈ, ਜੋ ਕਲਰ ਹੈ, ਸੇਮ ਉਹੀ ਆਏਗਾ ਨਾ ਜੀ?
ਸੇਮ ਸੇਮ ਜੀ, ਸੇਮ ਡਿਟੋ ਬਣੂਗਾ।
ਜੀ ਜੀ ਜੀ। ਬਿਲਕੁਲ।
ਤੇ ਬਾਈ ਜੀ ਇਹ ਬੁਟੀਕਾਂ ਵਾਲੇ ਪੀਸ ਹੈ, ਬੜੇ ਮਹਿੰਗੇ ਵਿਕਦੇ ਆ।
ਬਿਲਕੁਲ ਜੀ।
ਆਹ ਦੇਖੋ ਜੀ, ਉਵੇਂ ਦੁਪੱਟਾ ਆ ਗਿਆ,
ਓਹ ਕੀ ਬਾਤ ਹੈ ਜੀ। ਅੱਛਾ, ਦੁਪੱਟੇ ਸਾਰੇ ਮੈਂ ਦੇਖਿਆ ਖੁੱਲ੍ਹੇ ਡੁੱਲੇ ਹੈ ਨਾ ਪੂਰੇ ਜੀ?
ਪੂਰੇ ਖੁੱਲ੍ਹੇ ਦੁਪੱਟੇ ਹੈ ਜੀ।
ਜੀ ਜੀ।
ਜਿਹੜੀ ਇਹ ਚੀਜ਼ਾਂ ਨੇ ਜੀ, ਮਤਲਬ ਬੁਟੀਕ ਪੀਸ ਹੈ, ਇਹ ਵੈਸੇ ਹੀ 900 1000 ਤੋਂ ਘੱਟ ਆਉਂਦੇ ਨਹੀਂਗੇ।
ਆਉਂਦੇ ਨਹੀਂ ਗੇ ਜੀ।
ਇਹ ਤੁਹਾਨੂੰ 550 ਰੁਪਏ ਰੇਂਜ 'ਚ ਦੇਵਾਂਗੇ ਤੇ ਨਾਲ ਡਿਜ਼ਾਈਨਿੰਗ ਪੂਰੀ ਸਿਲੈਕਟਡ ਏ ਕਲਾਸ ਡਿਜ਼ਾਈਨ ਹੋਣਗੇ।
ਜੀ ਜੀ ਜੀ।
ਇਸ ਤੋਂ ਬਾਅਦ ਜਿਵੇਂ ਇੱਕ ਆਹ ਦੇਖੋ ਜੀ, ਇਹ ਮੈਚਿੰਗ ਸੂਟ ਆਊਗਾ, ਨਾਲ ਇਹਦੇ ਨਾਲ ਦੁਪੱਟੇ ਦੇ ਦੇਖੋ ਲੱਗੀਆਂ ਲੈਸਾਂ,
ਜੀ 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 ਜੀ। ਓਕੇ ਜੀ।
ਦੁਪੱਟਾ ਵੀ ਬੜਾ ਵਧੀਆ ਬਣਿਆ ਹੈਗਾ।
ਇਹ ਡਿਜ਼ਾਈਨਰ ਵਾਲਾ ਦੁਪੱਟਾ ਆ ਗਿਆ ਨਾ, ਜਿਹਨੂੰ ਆਪਾਂ ਕਹਿ ਲਈਏ ਜੀ।
ਹਾਂਜੀ ਬਾਈ ਜੀ, ਆਹ ਦੇਖੋ ਜੀ, ਆਹ ਆ ਗਿਆ ਦੁਪੱਟਾ।
ਬਿਲਕੁਲ ਜੀ।
ਸੂਟ ਵਿਕਦਾ 1000 1100 ਰੁਪਏ ਰੇਂਜ 'ਚ ਵਿਕਦਾ ਆਮ ਹੀ, ਠੀਕ ਹੈ ਜੀ।
ਬਿਲਕੁਲ ਜੀ।
ਇਹ ਲੱਗੂ 580 ਰੁਪਏ ਦਾ ਸੂਟ।
580 ਰੁਪਏ ਦਾ ਸੂਟ, ਕਿਆ ਬਾਤ ਹੈ। ਮਤਲਬ ਜਿਹਦੇ ਵਿਆਹ ਸ਼ਾਦੀ ਵੀ ਹੈਗਾ ਜਾਂ ਦੁਕਾਨਦਾਰ ਹੈ ਜਾਂ ਰੀਸੇਲਰ ਹੈ, ਸਾਰਿਆਂ ਦੇ ਫਾਇਦੇ ਹੋਣੇ ਇੱਥੇ ਨਾ ਜੀ।
ਆਹ ਦੇਖੋ, ਹਾਂਜੀ ਹਾਂਜੀ, ਆਹ ਦੇਖੋ ਸੇਮ ਪੀਸ ਬਣਿਆ ਹੈਗਾ ਤੇ ਵਿਕਦਾ ਵੀ ਬੜਾ ਮਹਿੰਗਾ ਹੈਗਾ।
ਜੀ ਜੀ। ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਤੁਹਾਨੂੰ ਦਿਖਾਉਣਾ, ਆਹ ਦੇਖੋ ਮਿਰਰ ਵਰਕ ਵਾਲਾ ਸੂਟ ਆਊਗਾ। ਇਹ ਵੀ ਫੋਟੋ ਵਾਲੇ ਪੀਸ ਹੈ, ਬੁਟੀਕਾਂ ਵਾਲੇ ਪੀਸ ਹੈ, ਪਿਓਰ ਕੈਮਰਿਕ ਤੇ ਕੱਪੜਾ ਆਊਗਾ।
ਜੀ ਜੀ। ਹਾਂ ਹਾਂ।
ਸਾਰੇ 'ਚ ਦੇਖੋ ਆਹ ਮਿਰਰ ਲੱਗਿਆ,
ਬਿਲਕੁਲ ਜੀ।
ਨਾਲ ਇਹਦੇ ਨਾਲ ਇਸ ਤਰ੍ਹਾਂ ਹੀ ਦੁਪੱਟਾ ਆ ਗਿਆ ਪੂਰਾ ਵਧੀਆ। ਆਹ ਦੁਪੱਟਾ ਜੀ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ।
ਬਿਲਕੁਲ ਜੀ।
ਰੇਟ ਬਾਈ ਜੀ ਇਹਦਾ ਵੀ 660 ਰੁਪਏ ਰੇਂਜ ਹੀ ਹੈ।
ਇਹ ਵੀ 660 ਹੈ, ਮਤਲਬ ਹਾਲੇ ਆਪਾਂ ਰੇਂਜ ਕੁਆਲਿਟੀ ਵਾਈਜ਼ ਵਧਾਈ ਜਾਂਦੇ ਹਾਂ, ਪਰ ਰੇਟ ਵਾਈਜ਼ ਨਹੀਂ ਆਪਾਂ ਕੁਛ ਵੀ ਵਧਾਉਣਾ ਨਾ ਜੀ।
ਹਾਂਜੀ ਹਾਂਜੀ, ਰੇਂਜ ਬਾਈ ਜੀ ਬਹੁਤ ਮਿਨੀਮਮ ਰੇਂਜ ਰਹੂਗੀ।
ਜੀ ਜੀ।
2 ਰੁਪਏ ਦੇਖੋ ਅਗਲੇ ਨੂੰ ਵਧੀਆ ਬਣਨਗੇ।
ਬਿਲਕੁਲ ਜੀ।
ਜਿਹੜੇ ਆਹ ਸੂਟ ਤੁਹਾਨੂੰ ਦਿਖਾਇਆ 550 ਦੇ, 580 ਦੇ, 660 ਵਾਲੇ, ਇਹ ਆਰਾਮ ਨਾਲ 800-900 ਰੁਪਏ ਰੇਂਜ 'ਚ, 1000 ਰੁਪਏ ਰੇਂਜ 'ਚ ਅੱਗੇ ਸੇਲ ਕਰ ਸਕਦੇ।
ਹਾਂ ਜੀ ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਇੱਕ ਆਹ ਦੇਖੋ, ਆਹ ਪਿਓਰ ਜਾਮ ਦਾ ਸੂਟ ਹੈ, ਸਾਰੀ ਸ਼ਰਟ ਦੇ ਉੱਪਰ ਆਊਗਾ ਵਰਕ,
ਅੱਛਾ, ਮੈਂ ਇੱਕ ਚੀਜ਼ ਦੇਖਦਾ ਮੈਂ ਭਾਜੀ, ਡਿਜ਼ਾਈਨਿੰਗ ਆ ਸਾਰੀਆਂ ਲੇਟੈਸਟ ਹੈ ਨਾ ਭਾਜੀ?
ਲੇਟੈਸਟ ਹੈ ਜੀ। ਆਹ ਦੇਖੋ ਸਾਰੀ ਸ਼ਰਟ ਤੇ ਵਰਕ ਆਊ, ਪਿਓਰ ਜਾਮ ਤੇ ਕੱਪੜਾ, ਫੁੱਲ ਪਿਓਰ ਦਾ ਦੁਪੱਟਾ।
ਜੀ ਜੀ ਜੀ। ਬਿਲਕੁਲ ਜੀ। ਹਾਂ ਹਾਂ। ਪਿਓਰ ਪਿਓਰ ਦੇ ਦੁਪੱਟਾ ਆ ਗਿਆ ਨਾਲ ਜੀ।
ਆਹ ਦੇਖੋ ਪ੍ਰਿੰਟ ਵਾਲਾ ਦੁਪੱਟਾ, ਰੰਗ ਆਣਗੇ ਇਹਦੇ ਵਿੱਚ 4।
ਵਾਹ ਜੀ ਵਾਹ। ਜੀ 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 ਜੀ। ਚਾਰ ਰੰਗ ਆ ਗਏ ਇਹਦੇ 'ਚ ਜੀ।
ਹਾਂਜੀ ਬਾਈ ਜੀ, ਇਹ ਬਾਈ ਜੀ ਮਾਲ ਫਾਇਦੇ ਨਾਲ ਆਇਆ, 1000 ਰੁਪਏ ਰੇਂਜ 'ਚ ਵਿਕਣ ਵਾਲਾ ਮਾਲ ਹੈ।
ਜੀ ਜੀ। ਹਾਂ ਹਾਂ। ਬਿਲਕੁਲ ਜੀ।
ਇਹ 600 ਰੁਪਏ ਰੇਂਜ 'ਚ ਪਊ। ਇਹਦੇ ਵਿੱਚ ਨਾ ਡਿਜ਼ਾਈਨ ਹੈਗੇ ਆ ਜੀ, 3-4 ਡਿਜ਼ਾਈਨ ਮਿਲ ਜਾਣਗੇ,
ਜੀ ਜੀ। ਓਕੇ। ਤਿੰਨ ਚਾਰ ਡਿਜ਼ਾਈਨ ਆਣਗੇ, ਰੰਗ ਸਾਰਿਆਂ ਦੇ ਚਾਰ ਚਾਰ ਆਣਗੇ ਨਾ ਜੀ?
ਰੰਗ ਸਭ 'ਚ 4-4 ਆਣਗੇ ਜੀ। ਆਹ ਦੇਖੋ ਜੀ, ਆਲ ਓਵਰ 5 ਮੀਟਰ ਸੂਟ ਹੈ, ਆਹ ਦੇਖੋ, ਗਲੇ ਤੇ ਵਰਕ ਆ ਗਿਆ।
ਓਕੇ। ਬਿਲਕੁਲ ਜੀ। ਉਹ ਵਾਹ ਜੀ। ਅੱਛਾ, ਇਹ ਭਰਿਆ ਪਿਆ ਪੂਰਾ ਗਲਾ ਭਰਵਾ ਆ ਗਿਆ ਜੀ।
ਹਾਂਜੀ, ਤੇ ਨਾਲ ਬਾਈ ਜੀ ਪਿਓਰ ਦੀ ਦੁਪੱਟਾ ਹੈ ਤੇ ਰੇਟ ਇਹਦਾ ਵੀ 600 ਰੁਪਏ ਹੀ ਹੈ।
ਜੀ ਜੀ।
ਹਾਂਜੀ, ਆਹ ਦੇਖੋ ਜੀ, ਚਾਰ ਦੀ ਬਜਾਏ ਇਹਦੇ 8 ਰੰਗ ਹੈ ਜੀ।
ਤੇ ਰੰਗ ਇਹ 'ਚ ਵੀ ਚਾਰ ਹੀ ਹੋਣਗੇ ਜੀ? ਓਏ, ਅੱਛਾ, ਅੱਠ ਰੰਗ ਆਣਗੇ ਇਹਦੇ ਵਿੱਚ।
ਚਾਰ ਤਾਂ ਇਸ ਤਰ੍ਹਾਂ ਦੇ ਆ ਗਏ ਜੀ, ਚਾਰ ਆ ਗਏ ਇਹਦੇ ਵਿੱਚ ਸਕਿਨ ਟੋਨ ਹੈ।
ਜੀ ਜੀ। ਓਕੇ, ਜੀ ਜੀ ਜੀ।
ਤੇ ਰੇਟ ਸਾਡੇ ਦੇਖੋ ਸਿੱਧੇ ਲਿਖੇ ਹੁੰਦੇ ਆ, 600 ਰੁਪਏ ਦਾ ਸੂਟ ਹੈ ਜੀ।
600 ਰੁਪਈਆ ਜੀ। ਵਾਹ ਜੀ ਵਾਹ।
ਠੀਕ ਹੈ ਜੀ, ਇਸ ਤਰ੍ਹਾਂ ਜਿਵੇਂ ਚਾਰ ਰੰਗ ਆ ਗਏ। ਬਾਈ ਜੀ ਆਹ ਦੇਖੋ, ਕੰਪਨੀ ਦਾ ਮਾਲ ਹੈ BK tax ਦਾ, ਜਾਮ ਤੇ ਕੱਪੜਾ ਸਾਰੇ 'ਚ ਦੇਖੋ ਆ ਨਾਲ ਆਰੀ ਦੀ ਕਢਾਈ ਹੋਈ ਹੈ।
ਜੀ ਜੀ। ਓਕੇ। ਬਿਲਕੁਲ ਜੀ। ਆਰੀ ਦਾ ਵਰਕ ਆ ਗਿਆ ਸਾਰਾ ਜੀ।
ਠੀਕ ਨਹੀਂ ਜੀ, ਨਾਲ ਇਹਦੇ ਨਾਲ ਪਿਓਰ ਦਾ ਦੁਪੱਟਾ ਆਊਗਾ।
ਹਾਂ, ਬਿਲਕੁਲ ਜੀ।
ਸੂਟ ਮਤਲਬ 1000 1100 ਦੀ ਰੇਂਜ ਵਾਲਾ ਪੀਸ ਹੈ।
ਹਾਂ ਹਾਂ।
ਇਹ ਲੱਗਣਾ ਸਿਰਫ 650 ਰੁਪਏ ਦਾ। ਜਿਵੇਂ ਹੁਣ ਨਾ ਘੱਟ ਰੇਂਜਾਂ ਦੇ ਵਿੱਚ ਸੂਟ ਪੂਰੇ ਸੋਹਣੇ ਦੇ ਦਿਆਂਗੇ।
ਬਿਲਕੁਲ ਜੀ।
ਰੰਗ ਦੇਖੋ, ਇਹਨਾਂ ਵਿੱਚ ਵੀ ਚਾਰ ਚਾਰ ਰੰਗ।
ਚਾਰ ਚਾਰ ਰੰਗ। ਅੱਛਾ, ਰੰਗ ਸਾਰਿਆਂ 'ਚ ਚਾਰ ਚਾਰ ਛੇ ਛੇ ਆਣੇ ਹੀ ਆਣੇ ਨਾ ਜੀ।
ਬਾਈ ਜੀ ਕੋਈ ਲੋਟ ਦਾ ਮਾਲ ਨਹੀਂ ਹੈਗਾ, ਫਰੈਸ਼ ਕੰਪਨੀਆਂ ਦੇ ਮਾਲ ਆਉਣਗੇ, ਚਾਰ ਚਾਰ ਰੰਗਾਂ ਦੇ ਵਿੱਚ ਆਉਣਗੇ, ਕੋਈ ਟੁੱਕਿਆ ਪਾਟਾ ਨਹੀਂ ਆਊਗਾ, ਫਰੈਸ਼ ਮਾਲ ਹੋਊਗਾ।
ਹਾਂ ਹਾਂ। ਫਰੈਸ਼ ਮਾਲ ਹੋਊਗਾ, ਬਿਲਕੁਲ।
ਹਾਂਜੀ ਬਾਈ ਜੀ, ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਬੁਟੀਕਾਂ ਦੇ ਪੀਸ ਆਏ।
ਹੂੰ ਹੂੰ। ਬਿਲਕੁਲ ਜੀ।
ਠੀਕ ਹੈ ਜੀ, ਇਹ ਸਾਰਾ ਬਾਈ ਜੀ ਹੱਥ ਦਾ ਕੰਮ ਹੁੰਦਾ, ਲੈਸਾਂ ਲੂਸਾਂ ਲੱਗੀਆਂ, ਬਹੁਤ ਮਿਹਨਤ ਵਾਲਾ ਕੰਮ ਹੈ।
ਓਕੇ। ਬਿਲਕੁਲ ਜੀ, ਬਿਲਕੁਲ।
100% ਪਿਓਰ ਕੈਮਰਿਕ ਦੀ ਸ਼ਰਟ ਆਊਗੀ।
ਜੀ ਜੀ ਜੀ।
ਇਹ ਬਾਈ ਜੀ ਜਿੰਨੇ ਪੀਸ ਦੇਖੋਗੇ ਉਨੇ ਡਿਜ਼ਾਈਨ ਹੋ ਜਾਣਗੇ।
ਅੱਛਾ, ਜਿੰਨੇ ਪੀਸ ਓਨੇ ਡਿਜ਼ਾਈਨ ਆ ਜਾਣਗੇ ਜੀ।
ਹਾਂਜੀ, ਸਕਿਨ ਬਾਟਮ ਆਊਗੀ, ਇਹਦੇ ਨਾਲ ਦੁਪੱਟੇ ਤੇ ਮੇਨ ਕਲਾਕਾਰੀ ਹੋਈ ਹੈ ਦੇਖੋ।
ਬਿਲਕੁਲ ਜੀ। ਓਕੇ, ਜਿਹਨੂੰ ਆਪਾਂ ਕਹਿੰਦੇ ਫੁੱਲ ਡਿਜ਼ਾਈਨਰ ਦੁਪੱਟਾ ਨਾ ਜੀ।
ਹਾਂਜੀ, ਆਹ ਦੇਖੋ ਜੀ, ਪੈਚ ਵਰਕ ਵਾਲਾ ਦੁਪੱਟਾ ਤੇ ਪੂਰਾ ਹੀ ਹੈਵੀ ਦੁਪੱਟਾ ਹੈ।
ਓਏ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਨਹੀਂ, ਇਹ ਤਕਰੀਬਨ ਤੁਹਾਨੂੰ ਹਰ ਸ਼ੋਰੂਮ ਤੇ ਆਹ ਡਿਜ਼ਾਈਨ ਮਿਲੂਗਾ, 1500 1800 ਆਹ ਰੇਂਜ 'ਚ ਮਿਲੂਗਾ।
ਹਾਂ ਹਾਂ ਹਾਂ। ਜੀ ਜੀ ਜੀ।
ਠੀਕ ਨਹੀਂ ਜੀ, ਇਹ ਬਾਈ ਜੀ 950 ਰੁਪਏ ਰੇਂਜ 'ਚ ਪਊਗਾ,
ਇਹ ਅੱਛਾ, ਮਤਲਬ ਬਾਜ਼ਾਰ ਭਾਵੇਂ ਜਿੰਨੇ ਦਾ ਮਰਜ਼ੀ ਵਿਕਦਾ ਰਹੇ, ਅਸੀਂ 950 ਦਾ ਹੀ ਦੇਣਾ ਜੀ।
950 ਰੁਪਏ ਰੇਂਜ 'ਚ ਦਵਾਂਗੇ।
ਵਾਹ ਜੀ ਵਾਹ।
ਇਹਦੇ ਵਿੱਚ ਦੇਖੋ ਜਿੰਨੇ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ, 20 ਡਿਜ਼ਾਈਨ ਮਿਲ ਜਾਣਗੇ।
ਹਾਂ ਹਾਂ। 20 ਡਿਜ਼ਾਈਨ ਆਣਗੇ ਜੀ।
ਆਹ ਦੇਖੋ, ਸਭ ਦੇ ਮਤਲਬ ਪ੍ਰਿੰਟਿੰਗ ਅਲੱਗ-ਅਲੱਗ ਹੈ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜਿਵੇਂ ਪ੍ਰਿੰਟ ਦੇ ਉੱਪਰ ਨਹੀਂ ਹੈਂਡ ਵਰਕ ਹੈ, ਨਾਲ ਆਊਗਾ ਇਹਦੇ ਨਾਲ ਦੁਪੱਟਾ ਬੜਾ ਵਧੀਆ। ਆਹ ਤਾਂ ਆ ਗਈ ਜੀ ਮਸਲੀਨ ਦੀ ਬਾਟਮ, ਬਾਟਮ ਤੇ ਆ ਗਿਆ ਜੀ ਵਰਕ।
ਬਾਟਮ ਤੇ ਵੀ ਵਰਕ ਆ ਗਿਆ ਨਾ ਭਾਜੀ? ਜੀ ਜੀ ਜੀ।
ਜਿਹੜੀ ਸ਼ਰਟ ਲੱਗੀ ਹੈ AK taxi digital print ਦੀ ਸ਼ਰਟ ਲੱਗੀ ਹੈ, ਉਹਦੇ ਉੱਪਰ ਦੇਖੋ ਜੀ ਆਹ ਆ ਗਿਆ ਜੀ ਵਰਕ, ਉਹ
ਜੀ ਜੀ। ਅੱਛਾ, ਇਹਦੇ ਤੇ ਵੀ ਮਤਲਬ ਫੁੱਲ ਵਰਕ ਆ ਗਿਆ ਹੈਂਡ ਵਰਕ ਦਾ ਨਾ ਜੀ।
ਵੀ ਹੈਂਡ ਵਰਕ ਦਾ ਬਾਈ ਜੀ। ਦੁਪੱਟਾ ਆਊਗਾ ਇਹਦੇ ਨਾਲ ਬਰਬਰੀ ਦਾ।
ਅੱਛਾ, ਦੁਪੱਟੇ ਦੇ ਉੱਤੇ ਵੀ ਐ ਲੈਸਾਂ ਦਾ ਸਾਰਾ ਕੰਮ ਕੀਤਾ ਹੈ ਨਾ ਜੀ।
ਹਾਂਜੀ ਬਾਈ ਜੀ, ਸੂਟ ਬਾਈ ਜੀ 1600 1700 ਰੁਪਏ ਰੇਂਜ 'ਚ ਪੀਸ ਵਿਕਦਾ, ਇਹ 980 ਰੁਪਏ ਰੇਂਜ 'ਚ ਪੀਸ ਪਊਗਾ।
ਜੀ ਜੀ ਜੀ। ਬਿਲਕੁਲ ਜੀ। ਮਤਲਬ ਆਪਾਂ 1000 ਤੋਂ ਉੱਤੇ ਨਹੀਂ ਟੱਪੇ, ਬਾਜ਼ਾਰ ਭਾਵੇਂ 2-2 ਹਜ਼ਾਰ ਦੇ ਵਿਕਦੇ ਹੋਣ ਜੀ।
ਵਿਕਦੀ ਹੈ ਜੀ 2-2 ਹਜ਼ਾਰ ਦੇ ਆਰਾਮ ਨਾਲ ਵਿਕਦੇ ਆ।
ਬਿਲਕੁਲ ਜੀ।
ਇਹ 980 ਰੁਪਏ ਰੇਂਜ 'ਚ ਲਾਵਾਂਗੇ ਤੇ ਇਹਦੇ ਵਿੱਚ ਡਿਜ਼ਾਈਨ ਵੀ ਤੁਹਾਨੂੰ ਮਿਲ ਜਾਣਗੇ।
ਹਾਂ ਹਾਂ।
ਜਿਵੇਂ ਹੁਣ ਆਹ ਦੇਖੋ, ਦੁਪੱਟਾ ਵਗੈਰਾ ਉਵੇਂ ਹੀ ਆ ਗਿਆ ਜੀ, ਬਾਟਮ ਤੇ ਵੀ ਵਰਕ ਆ ਗਿਆ, ਆਹ ਡਿਜ਼ਾਈਨ ਚੇਂਜ ਹੋ ਗਿਆ, ਕੱਪੜਾ ਉਹੀ ਹੈਗਾ।
ਜੀ ਜੀ ਜੀ। ਬਾਟਮ ਤੇ ਵੀ ਵਰਕ ਆ ਗਿਆ, ਡਿਜ਼ਾਈਨ ਚੇਂਜ ਹੋ ਗਿਆ। ਬਿਲਕੁਲ ਬਿਲਕੁਲ।
980 ਰੁਪਏ ਜੀ।
ਅੱਛਾ, ਇਹਦੇ 'ਚ ਲਾਈਟ ਚਾਰਟ ਆਏਗਾ, ਇਹਦੇ 'ਚ ਸਾਰਾ ਕ੍ਰਿਸਟਲ ਚਾਰਟ ਆ ਜਾਏਗਾ ਨਾ ਭਾਜੀ?
ਹਾਂਜੀ ਹਾਂਜੀ ਬਾਈ ਜੀ, ਸਭ ਦੇ ਇਹਦੇ ਵਿੱਚ ਨਾ ਦੋ ਤਿੰਨ ਡਿਜ਼ਾਈਨ ਹੋਰ ਵੀ ਹੈ ਤੇ ਰੇਟ ਉਹੀ 980 ਰੁਪਏ ਹੈ ਜੀ, ਹੈਂਡ ਵਰਕ ਹੀ ਆਊਗਾ ਜੀ।
ਓਕੇ। ਤੇ ਸਾਰਿਆਂ ਤੇ ਹੈਂਡ ਵਰਕ ਹੀ ਆਏਗਾ ਨਾ ਜੀ? ਵਾਹ ਜੀ ਵਾਹ।
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਕਾਟਨ ਸ਼ਿਮਰ ਆ ਗਈ, AK tax ਦੀ ਆ ਗਈ, ਬਾਟਮ ਤੇ ਆ ਗਿਆ ਜੀ ਵਰਕ, ਨਾਲ ਆ ਗਿਆ ਬਰਬਰੀ ਦਾ ਦੁਪੱਟਾ ਲੈਸ ਵਾਲਾ।
ਓਕੇ। ਬਿਲਕੁਲ ਜੀ। ਬਿਲਕੁਲ ਜੀ।
ਆਹ ਦੇਖੋ, ਨਾਲ ਇਹਦੇ ਸ਼ਰਟ ਦੇ ਉੱਪਰ ਲੱਗੀਆਂ ਲੈਸਾਂ।
ਹਾਂ ਹਾਂ।
ਠੀਕ ਹੈ ਜੀ, ਪਿਓਰ ਕਾਟਨ ਸ਼ਿਮਰ ਆ ਗਈ ਜੀ।
ਜੀ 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 ਜੀ।
AK tax company ਦੀ।
ਹਾਂ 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 ਹਾਂ।
ਕੰਨੀ ਤੇ ਮੋਹਰ ਲੱਗੀ ਹੋਊਗੀ।
ਓਕੇ।
ਆਹ ਦੇਖੋ ਜੀ, ਸਹੀ ਆਈਟਮ ਆਊਗੀ।
ਜੀ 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 ਜੀ। ਇਹ ਸਾਰਾ ਡਿਜ਼ਾਈਨਰ ਵਰਕ ਆ ਗਿਆ ਨਾ ਜੀ।
ਇਹ ਨਾ ਬਾਟਮ ਵੀ ਪਿਓਰ ਸ਼ਿਮਰ ਕਾਟਨ ਦੀ ਲੱਗੀ ਹੈਗੀ।
Okay okay okay.
ਹਾਂ, ਕੱਲੀ ਕੈਮਰਿਕ ਦੀ ਨਹੀਂ ਲੱਗੀ, ਵਧੀਆ ਬੇਸ ਹੈ।
ਜੀ ਜੀ ਜੀ।
ਬਰਬਰੀ ਦਾ ਦੁਪੱਟਾ।
ਹਾਂ ਹਾਂ ਹਾਂ।
ਇਹ ਬਾਈ ਜੀ 1700-1800 ਰੁਪਏ ਵਾਲੇ ਪੀਸ ਹੈ।
ਜੀ ਜੀ।
ਇਹ ਸਿਰਫ 1100 ਰੁਪਏ ਰੇਂਜ 'ਚ ਪਊਗਾ।
ਜੀ ਜੀ।
ਇਸ ਤੋਂ ਬਾਅਦ ਤੁਹਾਨੂੰ ਦਿਖਾਣਾ, ਜਿਵੇਂ ਹੁਣ ਵਿੱਚ ਦੀ ਵਿਆਹ ਸ਼ਾਦੀ ਵੀ ਹੈ ਜੀ, ਉਸ ਹਿਸਾਬ ਨਾਲ ਜਿਵੇਂ ਆਹ ਆਈਟਮਾਂ ਬਣਾਈਆਂ।
ਬਿਲਕੁਲ ਜੀ। ਹਾਂ ਹਾਂ।
ਇਹ ਬਾਈ ਜੀ ਕ੍ਰਸ਼ ਤੇ ਕੱਪੜਾ ਆ ਗਿਆ, ਨਾਲ ਸ਼ਿਮਰ ਦਾ ਦੁਪੱਟਾ, ਹੈਂਡ ਵਰਕ ਦਾ ਪੀਸ ਹੈ।
ਓਕੇ ਜੀ। ਬਿਲਕੁਲ ਜੀ। ਇਹ ਭਰਵਾਂ ਸੂਟ ਆਪਾਂ ਜਿਹਨੂੰ ਕਹਿੰਦੇ ਹੈਂਡ ਵਰਕ ਵਾਲਾ ਨਾ ਜੀ।
ਹਾਂਜੀ, ਇਹ ਬਾਈ ਜੀ 22 22 25 25 ਰੇਂਜ 'ਚ ਵੀ ਸੂਟ ਵਿਕਦੇ ਆ।
ਜੀ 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 ਜੀ।
ਨਾਲ ਇਹਦੇ ਨਾਲ ਸ਼ਿਮਰ ਦਾ ਦੁਪੱਟਾ ਹੈ, ਦੁਪੱਟਾ ਪੂਰਾ ਵਧੀਆ ਲੱਗਿਆ। ਇਹ ਬਾਈ ਜੀ ਆਪਾਂ ਸਿਰਫ ਲਗਾਉਣਾ ਹੈ ਜੀ 1200 ਰੁਪਏ ਰੇਂਜ 'ਚ ਪੀਸ ਮਿਲਣਾ।
ਇਹ ਸਿਰਫ 1200 ਰੁਪਏ 'ਚ, ਮਤਲਬ ਜਿੰਨਾ ਘਰ ਵਿਆਹ ਸ਼ਾਦੀਆਂ ਉਹਨਾਂ ਦੇ ਵੀ ਆਪਾਂ ਵਾਹਵਾ ਪੈਸੇ ਬਚਾ ਦੇਣੇ ਨਾ ਜੀ।
ਹਾਂਜੀ ਬਾਈ ਜੀ, ਹਾਫ ਵਾਂਗੂ ਫਾਇਦਾ ਹੋ ਜਾਊਗਾ। ਇਹ 12-1200 ਰੇਂਜ 'ਚ ਮਿਲ ਜਾਣਗੇ।
ਬਿਲਕੁਲ ਜੀ। ਜੀ ਜੀ।
ਇਹਦੇ ਵਿੱਚ ਦੇਖੋ ਜੀ ਡਿਜ਼ਾਈਨ ਕਾਫੀ ਮਿਲ ਜਾਣਗੇ।
ਅੱਛਾ, ਕਲਰ ਤੇ ਆਣੇ ਹੀ ਆਣੇ ਆ, ਨਾਲ ਡਿਜ਼ਾਈਨ ਵੀ ਆਏ ਨੇ ਸਾਡੇ।
ਹਾਂਜੀ, ਆਹ ਦੇਖੋ ਜੀ, ਜਿਵੇਂ ਆਹ ਡਿਜ਼ਾਈਨ ਦੇਖੋ, ਪੈਚ ਵਰਕ ਵਾਲਾ, ਖੀਨ ਖਾਬ ਦਾ ਪੈਚ ਲੱਗਿਆ ਤੇ ਕੱਪੜਾ ਵੀ ਬੜਾ ਵਧੀਆ।
ਜੀ ਜੀ। ਬਿਲਕੁਲ ਜੀ। ਜੀ ਜੀ ਜੀ। ਹਾਂ ਹਾਂ।
ਆਹ ਦੇਖੋ ਜੀ, ਆਹ ਫੋਟੋ ਵਾਲੇ ਡਿਜ਼ਾਈਨ ਬਣੇ ਆ ਸੇਮ।
ਓਹ, ਕਿਆ ਬਾਤ ਹੈ ਜੀ। ਬਿਲਕੁਲ ਜੀ ਬਿਲਕੁਲ।
ਦੁਪੱਟਾ ਪਿਓਰ ਦਾ ਆਊਗਾ, ਵਰਕ ਵਾਲਾ ਦੁਪੱਟਾ।
ਹਾਂ ਹਾਂ। ਬਿਲਕੁਲ ਜੀ।
ਰੇਟ ਬਾਈ ਜੀ ਸਿਰਫ 1200 ਰੁਪਏ ਜੀ, ਤੇ ਰੰਗ ਚਾਰ ਚਾਰ ਹੈ ਜੀ।
ਇਹ ਵੀ 1200 ਰੁਪਏ 'ਚ ਹੀ ਆ ਜਾਣਾ ਜੀ। ਰੰਗ ਸਾਰਿਆਂ 'ਚ ਚਾਰ ਚਾਰ ਆਣੇ ਨਾ ਜੀ।
ਆਹ ਦੇਖੋ ਜੀ, ਸਭ ਦੇ ਵਿੱਚ ਚਾਰ ਚਾਰ ਰੰਗ ਆਉਣਗੇ, 12-1200 ਰੁਪਏ ਰੇਂਜ 'ਚ ਹੈ।
ਓਹੋ। ਬਿਲਕੁਲ ਜੀ।
ਇਸ ਤੋਂ ਬਾਅਦ ਨਾ ਬਾਈ ਜੀ, ਜਿਵੇਂ ਹੁਣ ਬਰਬਰੀ ਦੇ ਸੂਟ ਆਏ ਨੇ, ਪਿਓਰ ਮਸਲੀਨ ਦੀ ਸਲਵਾਰ ਹੈ ਜੀ, ਏਕੇ ਟੈਕਸ ਦੀ ਬਰਬਰੀ ਹੋਊਗੀ,
ਜੀ ਜੀ ਜੀ। ਜੀ ਜੀ। ਓਕੇ, ਇਹ ਸਾਰਾ ਮਿਲਣ ਦਾ ਮਾਲ ਹੈ ਨਾ, ਮਤਲਬ ਕੰਪਨੀ ਵਾਲਾ ਜੀ।
ਮਿਲਾਂ ਦਾ ਮਾਲ। ਆਹ ਦੇਖੋ ਜੀ, ਜਿਵੇਂ ਸ਼ਰਟ ਦਾ ਪ੍ਰਿੰਟ ਦੇਖੋ, ਨਾਲ ਇਹਦੇ ਨਾਲ ਟੈਬੀ ਦੇ ਦੁਪੱਟੇ ਲੱਗੇ ਆ ਜੀ, ਪਿਓਰ ਟੈਬੀ ਦੇ ਦੁਪੱਟੇ ਹੋਣਗੇ, ਟਾਈ ਐਂਡ ਡਾਈ ਦੁਪੱਟੇ ਹੋਣਗੇ।
ਜੀ ਜੀ। ਹਾਂ ਹਾਂ। ਓਹ, ਕਿਆ ਬਾਤ ਹੈ ਜੀ। ਜੀ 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 ਜੀ। ਹਾਂਜੀ। ਟਾਈ ਐਂਡ ਡਾਈ ਦੇ ਦੁਪੱਟੇ ਆ ਗਏ ਜੀ।
ਆਹ ਦੇਖੋ ਜੀ,
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹਦੇ ਬਾਈ ਜੀ ਨਾ ਡਿਜ਼ਾਈਨ ਸਾਰੇ ਆਉਣਗੇ ਬੁਟੀਕ ਸਟਾਈਲ।
ਬੁਟੀਕ ਸਟਾਈਲ ਆ ਗਿਆ, ਬਿਲਕੁਲ ਜੀ।
25-2500 ਰੇਂਜ 'ਚ ਵੀ ਪੀਸੇ ਵਿਕਦੇ, ਕਿਉਂ 1200-1500 ਦਾ ਮੰਨ ਕੇ ਚਲੋ ਬਿਨਾਂ ਦੁਪੱਟੇ ਦਾ ਹੀ ਰੇਟ ਹੈਗਾ, ਨਾਲ 500 ਰੁਪਏ ਦਾ 600 ਰੁਪਏ ਦਾ ਦੁਪੱਟਾ ਲੱਗ ਜਾਂਦਾ ਹੈਗਾ।
ਹਾਂ ਹਾਂ ਹਾਂ। ਜੀ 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 ਜੀ। ਦੁਪੱਟਾ ਲੱਗ ਜਾਂਦਾ ਜੀ, ਬਿਲਕੁਲ ਜੀ।
ਠੀਕ ਹੈ ਨਾ ਜੀ। ਇਹ 22-2500 ਰੁਪਏ ਰੇਂਜ 'ਚ ਸੂਟ ਕਾਸਟ ਕਰਨ ਲੱਗ ਜਾਂਦਾ।
ਹਾਂ ਹਾਂ। ਬਿਲਕੁਲ ਜੀ।
ਦੁਪੱਟੇ ਵੀ ਬੜੇ ਪਿਆਰੇ ਹੈਗੇ।
ਹਾਂ ਹਾਂ।
ਇਹ ਬਾਈ ਜੀ ਸਿਰਫ ਆਪਾਂ ਨੂੰ ਲੱਗਣਗੇ 1450 ਰੁਪਏ ਰੇਂਜ 'ਚ।
1450 ਰੁਪਏ 'ਚ, ਕਿਆ ਬਾਤ ਹੈ। ਮਤਲਬ ਇਕੱਲੇ ਸੂਟ ਦੇ ਬੇਸ ਦੇ ਰੇਟ 'ਤੇ ਆਪਾਂ ਪੂਰਾ ਸੂਟ ਤਿਆਰ ਦੇਣਾ, ਨਾਲ ਦੁਪੱਟੇ ਵੀ ਦੇ ਦੇਣੇ ਆ ਜੀ।
ਆਹ ਦੇਖੋ ਜੀ, ਦੁਪੱਟਾ ਵੀ ਬੜਾ ਪਿਆਰਾ ਹੈ, ਜਿਵੇਂ ਡਿਜ਼ਾਈਨਿੰਗ ਦਾ ਮੁੱਲ ਹੈ ਜੀ।
ਓਹ, ਕਿਆ ਬਾਤ ਹੈ।
ਆਹ ਦੇਖੋ, ਡਿਜ਼ਾਈਨ ਪੂਰੇ ਸਿਰੇ ਦੇ ਆਉਣਗੇ।
ਜੀ ਜੀ ਜੀ।
ਪਿਓਰ ਬਰਬਰੀ ਕਹੇ ਪਿਓਰ ਬਰਬਰੀ ਹੋਊਗੀ, ਪਿਓਰ ਮਸਲੀਨ ਕਹੇ ਪਿਓਰ ਮਸਲੀਨ ਹੋਊ, ਤੇ ਪਿਓਰ ਟੈਬੀ ਦਾ ਦੁਪੱਟਾ ਹੋਊਗਾ।
ਹਾਂ ਹਾਂ ਹਾਂ। ਵਾਹ ਜੀ ਵਾਹ, ਕਿਆ ਬਾਤ ਹੈ ਭਾਈ।
ਮਤਲਬ ਜੋ ਚੀਜ਼ ਕਹਿ ਦਾਂਗੇ ਓਰੀਜਨਲ ਨਿਕਲੂਗੀ।
ਇਹ ਤਾਂ ਚਲੋ ਲੇਡੀਜ਼ ਵਾਸਤੇ ਆ ਗਿਆ, ਜੈਂਟਸ ਵਾਸਤੇ ਵੀ ਲੈਂਦੀ ਕੋਈ ਚੀਜ਼ ਕਿ ਨਹੀਂ?
ਹਾਂਜੀ, ਜੈਂਟਸ ਵਾਸਤੇ ਵੀ ਇੱਕ ਚੀਜ਼ ਦਿਖਾਉਂਦੇ ਆ ਤੁਹਾਨੂੰ।
ਜੀ ਜੀ।
ਜਿਵੇਂ ਇੱਕ ਆਹ ਫੁੱਲ ਵੈਲ ਆਈ ਹੈ ਜੀ, ਜਿਵੇਂ ਇਹ ਹੈ ਜੀ, ਪਰ ਇਕੱਲੇ ਦੁਕਾਨਦਾਰਾਂ ਵਾਸਤੇ।
ਓਕੇ। ਓਕੇ।
ਰੰਗ ਇਹਦੇ ਵਿੱਚ ਮਿਲ ਜਾਣਗੇ, 50 ਰੰਗ ਪੂਰੇ ਪਏ ਹੈ ਜੀ ਇਸ ਟਾਈਮ।
50 ਰੰਗ ਮਿਲ ਜਾਣਗੇ ਇਹ 'ਚ।
ਹਾਂਜੀ, ਪੂਰੇ 50 ਰੰਗ ਮਿਲ ਜਾਣਗੇ।
ਬਿਲਕੁਲ ਜੀ।
ਲੈਣਾ ਪਊਗਾ ਥਾਣ ਹੀ।
ਜੀ ਜੀ ਜੀ।
ਲੋਕ ਵੇਚਦੇ ਹੈਗੇ 40 ਰੁਪਈਏ, 50 ਰੁਪਈਏ, ਇਹ 25 ਰੁਪਏ ਮੀਟਰ ਪਊ,
ਓਕੇ। ਇਹ ਅੱਛਾ, ਜਿਹੜੀ ਲੋਕੀ ਲੈਸ ਕਰਕੇ 40 50 ਵੇਚਦੇ ਆ, ਆਪਾਂ 25 ਰੁਪਏ ਦੇ ਦੇਣੀ ਮੀਟਰ।
25 ਰੁਪਏ ਮੀਟਰ ਦੇ ਦਿਆਂਗੇ ਜੀ।
ਜੀ ਜੀ ਜੀ।
ਲੈਣਾ ਪਊਗਾ ਥਾਣ ਹੀ, ਕੱਟ ਕੇ ਨਹੀਂ ਮਿਲਣਾ।
ਥਾਣੀ ਇਹ ਦੁਕਾਨਦਾਰਾਂ ਵਾਸਤੇ ਸਪੈਸ਼ਲ ਨਾ ਜੀ।
ਇਹ ਇਕੱਲੇ ਦੁਕਾਨਦਾਰਾਂ ਵਾਸਤੇ ਹੈਗਾ।
ਬਿਲਕੁਲ ਜੀ। ਇਹ 'ਚ ਤੁਸੀਂ ਨਾਲੇ ਦੱਸਿਆ 40 ਤੋਂ 50 ਰੰਗ ਹੈਗੇ ਆ ਜੀ।
ਮਿਲ ਜਾਣਗੇ ਜੀ, ਸਾਰੇ ਰੰਗ ਮਿਲ ਜਾਣਗੇ।
ਜੀ ਜੀ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਬਾਈ ਜੀ, ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਜੀ, ਮੌੜ ਮੰਡੀ ਦੇ ਵਿੱਚ Simran Textile's, Bathinde ਵਾਲੇ ਸਰਦਾਰਾਂ ਦੀ ਦੁਕਾਨ ਹੈ। ਮੋਬਾਈਲ ਨੰਬਰ ਹੈ 9779569092।